ਹੈਲੋ, ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਦੱਸੋ? ਵਧੀਆ ਵਧੀਆ, ਕੰਮ ਕਾਰ ਬਹੁਤ ਵਧੀਆ। ਹੋਰ ਆਪਣੇ ਸੁਣਾਓ, ਘਰ ਬਾਰ ਠੀਕ ਠਾਕ ਹੈ? ਬਹੁਤ ਵਧੀਆ ਚੱਲੀ ਜਾਂਦਾ, ਵਧੀਆ, ਓਕੇ ਆ ਜਮਾਂ। ਠੀਕ ਆ ਬਾਈ, ਚਲੋ ਠੀਕ ਹੈ, ਫਿਰ ਮਿਲਦੇ ਹਾਂ। ਓਕੇ ਜੀ। ਗਲਾਸ ਤੋੜਨਾ।
ਤੋੜਨਾ ਤਾਂ ਹੋਰ ਕੀ ਕਰਾਂ?
ਕਿਉਂ?
ਖਿਚੜੀ ਪਈ ਆ ਮੈਨੂੰ।
ਖਿੱਚ ਚੜਨ ਵਾਲੀ ਕੀ ਗੱਲ ਹੋ ਗਈ ਚ?
ਚੜੇ ਤਾਂ ਹੋਰ ਕੀ ਕਰੇ, ਖਿਚੜੂਗੀ ਫਿਰ।
ਕਿਉਂ?
ਸਾਰੇ ਸਭ ਤੋਂ ਪਹਿਲਾਂ ਉੱਠਦੀ ਆ ਮੈਂ, ਸਾਰੇ ਘਰ ਦੇ ਕੰਮ ਕਰਦੀ ਆ, ਜਵਾਕਾਂ ਸਕੂਲ ਤੋਰਦੀ ਆ, ਸਭ ਤੋਂ ਬਾਅਦ ਚ ਪੈਂਦੀ ਆ।
ਉਹ ਯਾਰ ਘਰ ਦੇ ਕੰਮ ਤਾਂ ਕਰਨੇ ਹੀ ਹੁੰਦੇ ਨੇ, ਇਹ 'ਚ ਕਿੱਡੀ ਗੱਲ ਆ। ਹੁਣ ਅਸੀਂ ਬਾਹਰ ਜਾ ਕੇ ਕੰਮ ਕਰਕੇ ਆਉਂਦੇ ਆ, ਪੈਸੇ ਕਮਾ ਕੇ ਲਿਆਉਂਦੇ ਆ, ਹੁਣ ਤੁਸੀਂ ਘਰ ਦਾ ਕੰਮ ਨਾ ਕਰੋਗੇ ਤਾਂ ਰਲ ਮਿਲ ਕੇ ਚੱਲਦਾ ਹੁੰਦਾ। ਬੰਦਾ ਬਾਹਰ ਕੰਮ ਕਰਕੇ ਆਉਂਦਾ, ਜਨਾਨੀ ਹੁੰਦੀ ਉਹ ਘਰ ਦੇ ਕੰਮ ਕਰਦੀ ਆ। ਇਹ ਤਾਂ ਸਾਰੇ ਹੀ ਕਰਦੇ ਨੇ, ਬੱਚਿਆਂ ਨੂੰ ਤਿਆਰ ਕਰਨੇ ਤਾਂ ਕੋਈ ਆਮ ਗੱਲ ਹੀ ਹੋ ਗਈ।
ਤੁਹਾਡਾ ਵਧੀਆ, ਸਵੇਰੇ ਤਿਆਰ ਕੰਮ ਤੇ ਚਲੇ ਜਾਂਦੇ ਹੋ, ਸ਼ਾਮ ਨੂੰ ਆ ਕੇ ਰੋਟੀ ਤੇ ਪੈ ਜਾਂਦੇ ਹੋਗੇ। ਸਾਡਾ ਅਸੀਂ ਸਵੇਰੇ ਉੱਠਦੇ ਹਾਂ, ਝਾੜੂ ਪੋਚਾ ਕਰਦੇ ਹਾਂ, ਸਾਰੇ ਘਰ ਦੇ ਕੰਮ ਕਰਦੇ, ਜਵਾਕਾਂ ਸਕੂਲ ਭੇਜਦੇ ਹਾਂ।
ਉਹ ਤਾਂ ਠੀਕ ਹੈ, ਤੇਰੀ ਗੱਲ ਮੰਨਦਾ ਮੈਂ, ਕੰਮ ਤਾਂ ਹੈ ਤੁਹਾਨੂੰ ਵੀ ਓਨੇ ਨੇ, ਬੰਦੇ ਨੂੰ ਵੀ ਪਰ ਓਨੇ ਕੰਮ ਹੁੰਦੇ ਆ ਯਾਰ। ਅਸੀਂ ਵੀ ਕੰਮ ਕਰਕੇ ਬਾਹਰੋਂ ਰੁਪਏ ਕਮਾ ਕੇ ਲਿਆਉਂਦੇ ਆ। ਠੀਕ ਆ।
ਬਸ ਤੂੰ ਚੁੱਪ ਹੀ ਰਹਿ।
ਚੁੱਪ ਤਾਂ ਹੈਗਾ ਯਾਰ ਮੈਂ, ਚੁੱਪ ਵਾਲੀ ਚ ਕੀ ਗੱਲ ਹੋ ਗਈ ਦੱਸ? ਰਲ ਮਿਲ ਕੇ ਕੰਮ ਕਰਨੇ ਪੈਂਦੇ ਨੇ, ਘਰ ਤਾਂ ਫੇਰ ਹੀ ਚੱਲਦਾ, ਠੀਕ ਹੈ। ਜਨਾਨੀ ਦੇ ਵੀ ਉਨੇ ਜ਼ਿੰਮੇਵਾਰੀ ਹੁੰਦੀਆਂ ਨੇ, ਬੰਦੇ ਦੇ ਵੀ ਉਨੇ ਹੁੰਦੀਆਂ ਨੇ। ਤੁਹਾਨੂੰ ਘਰ ਦੇ ਕੰਮ ਠੀਕ ਹੈ ਵੱਧ ਹੁੰਦੇ ਨੇ, ਪਰ ਬੰਦਾ ਬਾਹਰ ਵੀ ਕੰਮ ਕਰਕੇ ਲਿਆਉਂਦਾ ਨਾ, ਠੀਕ ਹੈ। ਜੇ ਬੰਦਾ ਦੋ ਰੁਪਏ ਕਮਾਊਗਾ ਤਾਂ ਹੀ ਘਰ ਚੱਲੂਗਾ। ਕੋਈ ਨਾ, ਇਸ ਬੇਸ ਤੇ ਆਪਾਂ ਸਵੇਰੇ ਗੱਲ ਕਰਾਂਗੇ। ਹੁਣ ਤੂੰ ਮੈਨੂੰ ਰੋਟੀ ਪਾਵਾਂ, ਰੋਟੀ ਖਾ ਲਾ।
ਰੋਟੀ ਤਾਂ ਮੈਂ ਪਾ ਦਿੰਦੀ ਆ, ਮੈਨੂੰ ਕੰਮ ਕਰਾਉਣਾ ਪੈਣਾ, ਮੈਥੋਂ ਸਾਰਾ ਘਰ ਦਾ ਕੰਮ ਹੁੰਦਾ।
ਇਹਨਾਂ ਨੂੰ ਤਾਂ ਲੱਗਦੀ ਹੈ ਨਾ ਵੀ ਬੰਦਾ ਨਹਾ ਧੋ ਕੇ ਕੰਮ ਤੇ ਵਗ ਜਾਂਦਾ, ਪਰ ਕੰਮ ਤੇ ਜਾਣਾ ਕਿਹੜਾ ਸੌਖਾ ਉਹਦਾ। ਉੱਥੇ ਕਿੰਨੀ ਅਗਲੇ ਅੰਡਰ ਗੁਲਾਮੀ ਕਰਨੀ ਔਖੀ ਆ। ਅਗਲਾ ਸਾਰਾ ਦਿਨ ਖੂਨ ਪੀ ਲੈਂਦਾ, ਚਾਰ ਰੁਪਏ ਦਿੰਦਾ ਜ਼ਰੂਰ ਆ ਅਗਲਾ, ਪਰ ਅਗਲਾ ਖੂਨ ਪੀ ਕੇ ਦਿੰਦਾ ਇਹਨਾਂ ਨੂੰ। ਇਹਨਾਂ ਨੂੰ ਤਾਂ ਲੱਗਦਾ ਹੀ ਹੈ ਨਾ ਵੀ ਬੰਦਾ ਵਗ ਗਿਆ, ਪਤਾ ਨਹੀਂ ਉੱਥੇ ਐਸ ਪ੍ਰਸਤੀਆਂ ਕਰਦੇ ਫਿਰਦੇ ਨੇ। ਕੰਮ ਕਰਨਾ ਬਹੁਤ ਔਖਾ ਹੈ। ਜੇ ਹੁਣ ਅਸੀਂ ਪੈਸਾ ਕਮਾ ਕੇ ਲਿਆਉਣੇ ਆ ਤਾਂ ਘਰ ਚੱਲਦਾ। ਬੱਚੇ ਨੇ ਫੀਸਾਂ ਹੋ ਗਈਆਂ, ਇਹਨਾਂ ਦੇ ਕੱਪੜੇ ਲੀੜੇ, ਦਵਾਈਆਂ ਹੋ ਗਈਆਂ, ਕਿੰਨੇ ਖਰਚੇ ਨੇ। ਪਰ ਇਹਨਾਂ ਦਾ ਦਿਮਾਗ ਉੱਥੇ ਹੀ ਖੜਿਆ ਨਾ। ਚਲੋ ਦੇਖਦੇ ਹਾਂ, ਕੋਈ ਕਰਦੇ ਹਾਂ ਤਕਰੀਬ, ਐ ਨਹੀਂ ਸਮਝਦੀ ਇਹ ਕੋਈ ਗੱਲ, ਨੂੰ ਤਰੀਕੇ ਨਾਲ ਸਮਝਾਉਣੀ ਪਊ। ਦੇਖਦੇ ਹਾਂ ਕੀ ਬਣਦਾ।
ਠੀਕ ਆ ਭੈਣੇ?
ਹਾਂ ਭੈਣੇ, ਵਧੀਆ।
ਤੂੰ ਤਾਂ ਮਿਲਣ ਗਿਲਣੀ ਰਹੇਗੀ।
ਬਸ ਭੈਣੇ ਪੁੱਛਣਾ, ਘਰ ਦੇ ਸਿਆਪੇ ਨੀ ਲੋਟ ਆਉਂਦੇ।
ਇਹ ਜਿਹਾ ਕੀ ਹੋ ਗਿਆ ਭੈਣੇ?
ਬਸ ਮੈਂ ਸਵੇਰੇ ਉੱਠਦੇ ਆ, ਸਾਰਾ ਕੰਮ ਕਰਦੇ, ਜਵਾਕਾਂ ਤਿਆਰ ਵਿਆਰ ਕਰ ਦਿਆਂਗੇ ਨਹੀਂ ਤੇ ਲੈ ਕਰ ਲੈ, ਘਰ ਦੇ ਪੋਚੇ ਲਾ ਲੈ, ਕੱਪੜੇ ਧੋ ਲੈ, ਜਵਾਕਾਂ ਨੂੰ ਸਕੂਲ ਭੇਜ ਲੈ, ਜਵਾਕਾਂ ਸਕੂਲੋਂ ਆ ਕੇ ਚਾਹ ਪਾਣੀ ਪਿਆ ਲੈ, ਇਹੀ ਕੰਮ ਨਿਬੜਦੇ ਬੁੜੀਆਂ ਦਾ ਤਾਂ। ਮੈਂ ਤਾਂ ਮੇਰੇ ਨਾਲ ਖੜਕਾਤਾ ਵੀ ਜਾਂ ਤਾਂ ਘਰੇ ਨੌਕਰਾਂ ਰੱਖ ਲੈ, ਮੈਥੋਂ ਨੀ ਘਰ ਘੁਰ ਦੇ ਕੰਮ ਹੁੰਦੇ।
ਤੈ ਵਧੀਆ ਕਰਿਆ ਭੈਣੇ ਖੜਕਾਤਾ। ਹਮ, ਚੰਗਾ ਭੈਣੇ, ਮੈਂ ਤਾਂ ਜਾਣੀ ਆ, ਮੈਂ ਤਾਂ ਚਾਹ ਕਰਨੀ ਆ।
ਹਾਂ ਭੈਣੇ, ਠੀਕ ਹੈ, ਚੰਗਾ।
ਉਹ ਰਵੀ।
ਹਾਂ ਬਈ, ਕੀ ਹਾਲ ਹੈ ਗੱਲਾਂ?
ਆਇਆ ਸੈਰ ਕਰਕੇ ਆਈਏ।
ਉਹ ਯਾਰ ਮੈਂ ਤਾਂ ਹਜੇ ਰੋਟੀ ਨਹੀਂ ਖਾਧੀ ਯਾਰ।
ਰੋਟੀ ਨਹੀਂ ਖਾਧੀ?
ਉਹ ਯਾਰ ਕੀ ਦੱਸਾਂ ਤੈਨੂੰ, ਉਹ ਘਰ ਦਾ ਕਲੇਸ਼ ਨਹੀਂ ਲੋਟ ਆਉਂਦਾ ਯਾਰ।
ਹਾਂ।
ਪਤਾ ਨਹੀਂ ਉਹ ਪਤਾ ਨਹੀਂ ਕਿਹਨੇ ਨੂੰ ਉਂਗਲ ਲਾਤੀ, ਕਹਿੰਦੀ ਲੈ ਮੈਂ ਸਾਰੇ ਘਰ ਦੇ ਕੰਮ ਕਰਦੀ ਆ, ਤੂੰ ਤੜਕੇ ਤਿਆਰ ਹੋ ਕੇ ਵਗ ਜਾਣਾ, ਜਾਂ ਤਾਂ ਮੇਰੇ ਨਾਲ ਕੰਮ ਕਰਾਇਆ ਕਰ।
ਇਹੋ ਜਿਹਾ ਕੀ ਕਲੇਸ਼ ਪਾ ਲਿਆ ਤੈਂ? ਹੂੰ।
ਹੁਣ ਕਲੇਸ਼ ਪਾਈ ਬੈਠੀ ਦੱਸ।
ਨਹੀਂ, ਘਰ ਦੇ ਕੰਮ ਤਾਂ ਕਰਦੀ ਆ, ਹੁਣ ਆਪਾਂ ਸਾਰਾ ਦਿਨ ਯਾਰ ਬਾਹਰੇ ਕਰਦੇ ਆ, ਪੈਸੇ ਲਿਆ ਕੇ ਦਿੰਦੇ ਆ, ਉਹ ਤਾਂ ਕਹਿੰਦੇ ਅਸੀਂ ਨੇ ਸੂਟ ਲਿਆਉਣਾ, ਸੂਟ ਆਊਗਾ ਕਿੱਥੋਂ?
ਹਾਂ, ਕਿੱਥੋਂ ਉਹ ਬਥੇਰਾ ਸਮਝਾਇਆ ਤੀ ਆ ਵੀ ਸਾਰੇ ਖਰਚੇ ਹੁਣ ਅਸੀਂ ਚੱਕਦੇ ਆ, ਕੰਮ ਕਰਕੇ ਲਿਆਉਣਾ, ਦੋ ਰੁਪਏ ਘਰੇ ਆਉਂਦੇ ਨੇ ਜੇ ਤਾਂ ਹੀ ਕੁਛ ਬਣਦਾ।
ਉਹਨਾਂ ਨੂੰ ਸਮਝਾ ਤਾਂ ਸਹੀ ਮਾੜਾ ਜਿਹਾ।
ਇਹ ਪਤਾ ਨੀ ਕੌਣ ਪੜ੍ਹਾਈ ਜਾਂਦਾ ਪੱਟੀ ਇਹਨਾਂ ਨੂੰ ਯਾਰ, ਪੁੱਠੇ ਕੰਮ।
ਉਹ ਮੇਰੇ ਵਾਲੀ ਵੀ ਕਰਦੀ ਤੀ ਐਂ, ਕਹਿੰਦੀ ਤੀ, ਕਹਿੰਦੀ ਅਸੀਂ ਕੰਮ ਕਰਦੇ ਆ, ਅਸੀਂ ਸਾਡਾ ਢਿੱਡ ਇਕੱਠਾ ਹੋਇਆ ਵਾ ਕੰਮ ਕਰਦਿਆਂ ਦਾ।
ਅੱਛਾ। ਹਾਂ। ਅੱਛਾ।
ਤੁਸੀਂ ਤਾਂ ਕਹਿ ਦਿੰਦੇ ਹੋ ਵੀ ਐਂ ਕਰਦੇ, ਰੋਟੀ ਬਣਾ ਦੇ, ਚਾਹ ਪਕਾ ਦੇ। ਮੈਂ ਭਾਈ ਹੁਣ ਅਸੀਂ ਪਕਾ ਲਿਆ ਕਰਾਂਗੇ ਰੋਟੀ, ਚਾਹ ਅਸੀਂ ਆਪ ਬਣਾ ਲਿਆ ਕਰਾਂਗੇ।
ਅਸੀਂ ਪਕਾ ਲਿਆ ਕਰਾਂਗੇ।
ਇਹ ਤਾਂ ਬੱਲ ਜਨਾਨੀਆਂ ਨੂੰ ਤਾਂ ਆਏ ਐ ਵੀ ਇਹ ਘਰੇ ਵੀ ਕਰਕੇ ਜਾਣ ਤੇ ਸਾਨੂੰ ਪੈਸੇ ਵੀ ਲਿਆ ਕੇ ਦੇਣ।
ਸਹੀ ਗੱਲ। ਹਾਂ, ਲੈਣਾ
ਅਸੀਂ ਤਾਂ ਕੱਲਾ ਪਾ ਕੇ ਸੂਟ, ਇਹਨਾਂ ਨੂੰ ਪੰਜਵੇਂ ਦਿਨ ਤਾਂ ਸੂਟ ਚਾਹੀਦਾ ਹੈ, ਨਵੇਂ ਕਾ ਕੇ ਕੱਪੜੇ ਇੱਧਰ ਲੰਘ ਜਾ ਕਰੀਏ ਲਹਿਰੇ ਵਕੀਲ ਦੇ ਵੀ ਇੱਕ ਸੂਟ ਲਿਆਉਣੀ ਹੈ।
ਛੂਟ ਚਾਹੀਦਾ ਹੈ। ਹਾਂ, ਲਿਆਉਣੀ ਆ।
ਚੱਲ ਕੋਈ ਨਹੀਂ, ਤੂੰ ਖਾ ਲੈ ਰੋਟੀ ਬਾਈ, ਤੇਰੇ ਹਿਸਾਬ ਚ ਨਹੀਂ ਆਉਂਦਾ, ਫਿਰ ਮੈਂ ਤਾਂ ਜਾਣਾ।
ਚੱਲ ਦੇਖਦੇ ਆ ਫਿਰ ਬਈ।
ਹਾਂ।
ਗਗਨ, ਗੱਲ ਸੁਣੀ, ਮੈਂ ਤੇਰੇ ਵਾਸਤੇ ਨਾ ਦੋ ਤਿੰਨ ਥਾਵੇਂ ਗੱਲ ਕਰੀ ਸੀ ਜੌਬ ਵਾਸਤੇ, ਤੇ ਇੱਕ ਨੇ ਤੈਨੂੰ ਅੱਜ ਬੁਲਾਇਆ ਵੀ ਹੈ।
ਹਾਂਜੀ। ਹਾਂਜੀ।
ਤੂੰ ਐਂ ਕਰੀ, ਜਾ ਆਈ, ਦੇਖ ਲਈ, ਜੇ ਤੈਨੂੰ ਫਿੱਟ ਲੱਗੀ ਤਾਂ ਤੂੰ ਜੌਬ ਕਰ ਲਈ।
ਕੀ ਮਤਲਬ?
ਮਤਲਬ ਤਾਂ ਇਹੀ ਹੈ ਵੀ ਤੂੰ ਘਰ ਦੇ ਕੰਮ ਨਿਬੇੜ ਕੇ ਨਾ ਫਿਰ ਜੌਬ ਤੇ ਵਗ ਜਾ ਕਰੀ।
ਤੈਨੂੰ ਪਤਾ ਹੈਗਾ ਮੈਨੂੰ ਜੌਬ ਕਰਨੀ ਪਸੰਦ ਨਹੀਂ ਹੈਗੀ।
ਤੇ ਜੌਬ ਕਰਨੀ ਤਾਂ ਪਸੰਦ ਨਹੀਂ, ਮਹਿੰਗਾਈ ਤਾਂ ਦੇਖ ਕਿੰਨੀ ਹੋ ਗਈ। ਜੇ ਹੁਣ ਆਪਾਂ ਦੋਨੇ ਕੰਮ ਕਰਾਂਗੇ ਨਾ, ਇੱਕ ਦੀ ਤਨਖਾਹ ਨਾਲ ਆਪਣਾ ਘਰ ਚੱਲੀ ਜਾਊਗਾ, ਇੱਕ ਆਪਾਂ ਸੇਵ ਕਰ ਲਿਆ ਕਰਾਂਗੇ।
ਤੁਹਾਡਾ ਕਹਿਣ ਦਾ ਮਤਲਬ ਕੀ ਹੈ? ਪਹਿਲਾਂ ਮੈਂ ਘਰ ਦੇ ਕੰਮ ਕਰਾਂ, ਬਾਅਦ ਚ ਮੈਂ ਤੇਰੇ ਜੌਬ ਕਰਕੇ ਆਵਾਂ?
ਉਹ ਤਾਂ ਕਰਨੀ ਪਊ, ਮਹਿੰਗਾਈ, ਬੱਚਿਆਂ ਦੇ ਖਰਚੇ ਕਿੰਨੇ ਹੋ ਗਏ ਦੇਖ, ਪੜ੍ਹਾਈਆਂ ਹੋ ਗਈਆਂ, ਬੱਚੇ ਵੱਡੇ ਹੋਈ ਜਾਂਦੇ। ਅੱਛਾ, ਤੈਨੂੰ ਕੰਮ ਕਰਨਾ ਔਖਾ ਲੱਗਦਾ ਜੋ ਤੂੰ ਕਹਿੰਦੀ ਹੈ ਵੀ ਅਸੀਂ ਜੌਬ ਕਰਕੇ ਕੰਮ ਕਰਕੇ ਆਈਏ ਤੇ ਘਰ ਦੇ ਕੰਮ ਕਰਾਈਏ। ਅਸੀਂ ਵੀ ਯਾਰ ਕੰਮ ਕਰਦੇ ਹਾਂ, ਠੀਕ ਹੈ, ਬਾਹਰ ਕਮਾ ਕੇ ਲਿਆਉਣਾ ਤਾਂ ਆਪਣਾ ਘਰ ਚੱਲਦਾ, ਠੀਕ ਹੈ। ਸਾਡੇ ਪੈਸਿਆਂ ਨਾਲ ਹੀ ਬੱਚਿਆਂ ਦੀ ਫੀਸਾਂ ਭਰਦੇ ਹਾਂ, ਆਪਾਂ ਜਿਹੜੀ ਕਮਾਈ ਕਰਦੇ ਹਾਂ, ਠੀਕ ਹੈ। ਇਹ ਨਹੀਂ ਹੁੰਦਾ, ਜਿਹੜੀ ਜਨਾਨੀਆਂ ਦੇ ਇੱਕ ਬੰਦੇ ਤੋਂ ਵੱਧ ਸਟਰੋਂਗ ਹੁੰਦੀ ਹੈ, ਠੀਕ ਹੈ। ਜਨਾਨੀਆਂ ਦੇ ਘਰ ਸਾਂਭਣਾ ਹੁੰਦਾ, ਬੰਦਾ ਬਾਹਰੋਂ ਰੁਪਏ ਕਮਾ ਕੇ ਲਿਆਉਂਦਾ, ਠੀਕ ਹੈ। ਕੰਮ ਅਸੀਂ ਕਿਉਂ ਨਹੀਂ ਕਰਦੇ? ਸਿਲੰਡਰ ਭਰਾਉਣੇ, ਸਬਜ਼ੀਆਂ ਲਿਆਉਣੀਆਂ, ਠੀਕ ਹੈ, ਜਦੋਂ ਕੋਈ ਬਿਮਾਰ ਹੁੰਦਾ ਦਵਾਈ ਬੂਟੀ ਦਵਾ ਕੇ ਲਿਆਉਣੀ, ਉਹ ਵੀ ਸਾਡੇ ਕੰਮ ਹੀ ਨੇ ਯਾਰ, ਉਹ ਘਰ ਦੇ ਕੰਮਾਂ 'ਚ ਹੀ ਆਉਂਦਾ, ਠੀਕ ਆ। ਇਹ ਮਤਲਬ ਨਹੀਂ ਹੁੰਦਾ ਹੁੰਦਾ, ਠੀਕ ਹੈ। ਜੇ ਤੂੰ ਘਰ ਚਲਾਏਂਗੀ, ਮੈਂ ਬਾਹਰ ਪੈਸੇ ਕਮਾ ਕੇ ਲਿਆਉਂ ਤਾਂ ਆਪਣਾ ਘਰ ਚੱਲੂਗਾ, ਠੀਕ ਆ।
ਸੌਰੀ ਜੀ, ਮੈਂ ਗੱਲ ਸਮਝ ਗਈ। ਮੇਰਾ ਨਾ ਅਕਸਰ ਮੇਰਾ ਫੋਨ ਤੋਂ ਦੇਖ ਦੇਖ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਸੀ। ਮੈਨੂੰ ਇੰਝ ਲੱਗਦਾ ਸੀ ਵੀ ਘਰ ਵਾਲਾ ਬਾਹਰੇ ਪਹਿਲਾਂ ਕੰਮ ਕਰਕੇ ਆਇਆ ਵੀ ਬਾਅਦ ਚ ਘਰੇ ਕੰਮ ਕਰੇ ਆ ਕੇ ਮੇਰੇ ਨਾਲ।
ਇਹ ਤਾਂ ਉਹੀ ਹੁੰਦਾ ਯਾਰ, ਦੇਖ ਰਲ ਮਿਲ ਕੇ ਕੰਮ ਚੱਲਦਾ, ਠੀਕ ਹੈ। ਤੁਸੀਂ ਘਰ ਸਾਂਭਦੇ ਹੋ, ਅਸੀਂ ਬਾਹਰੋਂ ਰੁਪਏ ਕਮਾ ਕੇ ਲਿਆਉਣਾ, ਠੀਕ ਹੈ, ਤਾਂ ਰਲ ਮਿਲ ਕੇ ਕੰਮ ਚੱਲਦਾ ਹੁੰਦਾ, ਠੀਕ ਹੈ। ਤੈਨੂੰ ਬਾਹਰੇ ਕੰਮ ਕਰਨਾ ਔਖਾ ਲੱਗਦਾ, ਉਹ ਵੀ ਸਾਨੂੰ ਘਰੇ ਆ ਕੇ ਕੰਮ ਤੋਂ ਘਰੇ ਆ ਕੇ ਕੰਮ ਕਰਨੇ ਵੀ ਔਖੇ ਲੱਗਦੇ, ਠੀਕ ਹੈ। ਹਾਂਜੀ ਦੋਸਤੋ, ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ
ਕਮੈਂਟ ਜ਼ਰੂਰ ਕਰਿਓ।
ਸ਼ੇਅਰ
ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।
ਧੰਨਵਾਦ।